ਗਿਆ ਕਰਨ ਫਿੱਟ ਮੇਰਾ ਵੀਰ।
ਕਰਨਾ ਕੀ ਸੀ ਪਹਿਲਾਂ ਇਹ ਤਾਂ ਦੱਸ, ਇਕੱਲਾ ਕੀ ਕਰਨਾ ਸੀ? ਸਾਰੀ ਸਾਰੀ ਮਸ਼ੀਨ ਫਿੱਟ ਸੀਗੀ,
ਅਸੀਂ ਅਸੀਂ ਠੋਕ ਲਿਆ ਆਹ ਜ਼ਿਆਦਾ, ਇਹ ਜ਼ਿਆਦਾ ਠੋਕ ਲਿਆ ਅਸੀਂ, ਇਹ ਸਾਨੂੰ ਵੈਸੇ ਸਾਰੀ ਮਸ਼ੀਨ ਖੋਲਣੀ ਪਈ ਆ ਇਹ ਖੋ ਕੱਢਣ ਕਰਕੇ।
ਫੇਰ ਕੀ ਕਰਨਾ ਪਿਆ? ਹੁਣ ਸਾਈਜ਼ ਬਣ ਜੂ।
ਸਾਈਜ਼ ਬਣਾ ਦਿਆਂਗੇ, ਸਾਈਜ਼ ਬਣਾਉਣ ਹੀ ਬੈਠੇ ਆ।
ਆ ਸਿਰਫ ਆ ਪੁਲੀ ਮੋਹਰੇ ਫਸਾਉਣੀ ਸੀਗੀ,
ਤੇ ਪੁਲੀ ਪੁੱਠੀ ਫਸਾ ਲਈ ਅਸੀਂ ਰੱਜੇ ਰੱਜਿਆਂ ਨੇ।
ਹੁਣ ਸਾਰੀ ਖੋਲਣੀ ਪੈ ਗਈ ਆ। ਤੇ ਸਿਰਫ ਆਹ ਚਲੋ ਰਗੜ ਕੇ ਪਾ ਲੈਂਦੇ, ਫੇਰ ਸਹੀ ਰਹਿਣਾ ਸੀ ਕੰਮ।
ਟੈਟ ਠੋਕ ਲਈ ਯਾਰ, ਮੁੱਕ ਦੀ ਗੱਲ ਹੈ, ਟੈਟ ਠੋਕ ਲਈ।
ਫੇਰ ਨਿਕਲੀ ਕਿੱਦਾਂ ਪਹਿਲਾਂ ਇਹ ਦੱਸ।
ਇਹ ਨਿਕਲ ਗਿਆ ਗੁੱਲਾ ਦਿਖਾ, ਉਹਦੇ ਉੱਤੇ ਮਾਰੀ।
ਸਾਰੀ ਮਸ਼ੀਨ ਖੋਲ ਕੇ ਇੱਥੇ ਮਾਰਿਆ ਫੇਰ,
ਪੰਜਾਂ ਮਿੰਟ ਵੀ ਦੋ ਸਕਿੰਟ ਦੀ ਗੇਮ ਸੀਗੀ।
ਤੇ ਸੱਟਾਂ ਕਿੰਨੀਆਂ ਮਾਰੀਆਂ?
ਸੱਟਾਂ ਮੈਂ ਮਾਰਦੀਆਂ ਜਿਆਦੀਆਂ, ਉਹ ਆਈ ਅੜ ਗਈ ਇਹਦੇ ਚ। ਇੱਧਰ ਲਿਆ ਜਰਾ, ਇੱਧਰ ਦੀ ਲਿਆਓ।
ਕਿਹੜਾ ਕਿਹੜਾ ਨਾਟ ਖੋਲਣੇ ਪੈ ਗਏ?
ਨਹੀਂ ਮੇਰੀ ਗੱਲ ਸੁਣੋ, ਇਹਨੂੰ ਬੰਦਾ ਪੁੱਛੇ ਕੱਢਣੀ ਤਾਂ ਸੀ ਪੁਲੀ ਸੀ ਤੇ ਇਹਨੇ ਆਹ ਗਰਾਰੀਆਂ ਕਾਹਦੇ ਖੋਲਣੀਆਂ ਸੀ, ਮੈਨੂੰ ਇਹ ਦੱਸੋ ਤੁਸੀਂ ਕਮੈਂਟਾਂ 'ਚ ਹੀ ਦੱਸ ਦਿਓ ਇਹਨਾਂ ਦਾ ਕੀ ਰੋਲ ਸੀ ਵਿੱਚ।
ਚੱਲ ਇਹ ਮੈਂ ਤਾਂ ਇਹ ਮੈਂ ਤਾਤੀ ਕਹਦਾ ਆ, ਇਹ ਮੈਂ ਤਾਤੀ ਕਹਦਾ ਆ,
ਇਹ ਕਹਿੰਦਾ ਵੀ ਖਰੇ ਟਰੈਕਟਰ 'ਚ ਪੈ ਜਾਣੀ ਇਹ।
ਇਹ ਮੈਂ ਤਾਤੀ ਕਹਦਾ ਆ, ਤੂੰ ਉਹ ਰਗੜ ਕੇ
ਉਹ ਮੈਂ ਸਾਈਜ਼ ਕਰ ਦੇਣਾ ਆ, ਉਹ ਨਾ ਟੈਨਸ਼ਨ ਲੈ, ਜਾਂ ਤਾਂ ਸਾਈਜ਼ ਹੋ ਜੂ ਜਾਂ ਰਹਿੰਦਾ ਵੀ ਜਾਂਦਾ ਲੱਗੂ,
ਉਹ ਜ਼ਿਆਦਾ ਡਾਊਨ ਨਾ ਕਰਦੀ, ਹੋਰ ਨਾ ਉਹਦੇ ਤੁਰੀ ਫਿਰੇ।
ਜ਼ਿਆਦਾ ਨਹੀਂ ਕਰਦਾ।
ਆ ਤਾਤੀ ਮੈਂ ਆਹ ਕਹ ਦਿੰਦਾ ਆ,
ਕਰ ਦਿੰਦੇ ਕਰ ਦਿੰਦੇ ਯਾਰ। ਫਸਾ ਕੇ ਦੇਖਾਂ, ਫਸਾ ਕੇ ਦੇਖਾਂ।
ਇੱਕ ਵਾਰੀ ਸਾਰਾ ਰਗੜ ਲਾ। ਉਹ ਆ ਛੋਟੇ ਨਾਟ ਤਾਂ ਨਹੀਂ ਢਿੱਲੇ ਕੀਤੇ ਸੀ?
ਨਹੀਂ ਨਹੀਂ ਛੋਟੇ ਨਹੀਂ ਕੀਤੇ।
ਕਿਹੜੇ ਭਲਾ?
ਕਿਹੜੇ?
ਆਹ ਵਾਲੇ ਕਿੰਨਾ ਮੈਂ।
ਇਹ ਨਹੀਂ ਢਿੱਲੇ ਕੀਤੇ, ਇਹ ਟੈਟ ਹੀ ਆ।
ਚੱਲ ਇੱਕ ਵਾਰੀ ਉਧਰੋਂ
ਆਇਆ ਮਾੜਾ ਚੈੱਕ ਕਰ ਲਈਏ ਯਾਰ, ਇਹ ਕਿੱਧਰੋਂ ਫਸਣੀ ਸੀ ਭਲਾ?
ਏਦਾਂ ਏਦਾਂ।
ਇਦਾਂ ਹੀ ਫਸਣੀ ਆ
ਹਾਂ
ਨਾ। ਠੀਕ ਆ ਹੁਣ ਭਾਜੀ, ਥੋੜਾ ਸਿਰੇ ਤੋਂ ਘਸਾ ਦਈਏ।
ਹਾਂ ਹੁਣ ਠੀਕ ਆ। ਉਹ ਨਹੀਂ ਨਹੀਂ ਫੇਰ ਦੌੜਾ ਭੱਜਾ ਫਿਰਨਾ।
ਸਿਰੇ ਤੱਕ ਨਹੀਂ ਜਾਂਦੀ, ਸਿਰੇ ਤੱਕ ਨਹੀਂ ਜਾਂਦੀ, ਆ ਦੇ ਇੱਥੇ ਤੱਕ ਨਹੀਂ ਆਉਂਦੀ ਹਜੇ ਸਿਰੇ ਤੱਕ।
ਨਹੀਂ ਨਹੀਂ ਤੇ ਇੰਨੀ ਲੋੜ ਵੀ ਨਹੀਂ ਗਈ।
ਕਿਉਂ ਨਾਲ ਫੇਰ ਲੱਗੂ, ਫੇਰ ਨਾਲ ਲੱਗੂ।
ਸਾਰਾ ਰਗੜ ਲਾ।
ਮਾੜੀ ਮੋਟੀ ਚੱਲ ਪਾਉਣੀ ਹੋਵੇ ਆਪਾਂ ਪਾ ਲਾਂਗੇ ਯਾਰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੇਰੇ ਕੋਲ ਇਹਨਾਂ ਸਾਰੀ ਮਸ਼ੀਨ ਕਿਉਂ ਖਲਾਤੀ, ਭੈਣ ਖੋਲਣਾ ਸੀ ਪੁਲੀ ਸੀ ਹੈ।
ਚੱਲ ਕੋਈ ਚੱਲ ਕੋਈ ਗੱਲ ਨੀ, ਕੋਈ ਗੱਲ ਨੀ।
ਸਾਨੂੰ ਕਮੈਂਟ 'ਚ ਦੱਸਣਾ ਤੁਸੀਂ ਵੀ ਉਹ ਗਰਾਰੀ ਖੋਲਣ ਦਾ ਕੀ ਫਾਇਦਾ ਸੀ।
ਉਹ ਇਹ ਚੱਲ ਹੁਣ ਖੁੱਲ ਗਈ, ਖੁੱਲ ਗਈ ਕਾਸਤੀ, ਇਹ ਕਿਹੜਾ ਹੁਣ।
ਚੱਲ ਬਸ ਕਰ, ਲਿਆ ਪੁਲੀ ਇੱਧਰ,
ਇਹ ਮੇਰਾ ਵੀਰ,
ਲਿਆ ਪੁਲੀ ਇੱਧਰ।
ਇਹ ਮੇਰਾ ਉਹ ਤੇਰੀ ਦੀ
ਇੱਧਰ ਨਾ ਫੜ, ਗਰਮ ਹੋਣੀ ਆ।
ਇਧਰੋਂ ਸਹੀ ਆ। ਗਰੀਸ ਲਾ ਦਿੰਨੇ ਆ ਮਾੜੀ ਜੀ, ਇਹ ਫੇਰ ਮੇਰਾ ਇਹ ਫੇਰ ਮੇਰਾ ਵੀਰ ਐਨ ਸੈੱਟ ਆਊਗੀ।
ਚੱਲ ਇੱਧਰ ਇੱਧਰ ਪਾ।
ਮਸ਼ੀਨਾਂ ਵੀ ਫਿੱਟ ਕਰ ਦਈਦੀਆਂ ਆ, ਜਿਹਨੇ ਜਿਹੜਾ ਕੰਮ ਕਰਾਉਣਾ ਹੋਵੇ ਪਹਿਲੇ ਬਲੌਗ 'ਚ ਕੰਟੈਕਟ ਨੰਬਰ ਸਾਡਾ ਹੈਗਾ ਆ।
ਕੰਮ ਛੱਡਿਆ ਕਿਹੜਾ? ਚੱਲ ਬਸ ਠੀਕ ਹੈ।
ਦੇਖੀ ਇਧਰੋਂ ਪਹਿਲਾਂ ਇਧਰ ਨਟ ਪੂਰਾ ਕਰ ਲਈਏ ਯਾਰ ਆਪਾਂ, ਆ ਨਟ ਕੱਸ ਲਈਏ, ਫੇਰ ਅੱਗੇ ਵਧਾਂਗੇ।
ਹੈਂ,
ਸੱਟ ਮਾਰਾਂ
ਹੌਲੀ ਹੌਲੀ। ਨਾਟ ਨਾਟ ਘਟ ਜਾਣੇ ਆ।
ਯਾਰ, ਨਾੜੀ ਨਾ ਘਟ ਜਾਣ, ਉਹ ਨਾ ਕਦੇ ਨਾੜੀ ਲਿਆਉਣੇ ਪੈਣ ਪਹਿਲਾਂ। ਨਟ ਕਿੱਧਰ ਗਿਆ ਯਾਰ?
ਨਾਟ
ਇੱਥੇ ਖੋਲ ਕੇ ਰੱਖੇ ਸੀ ਯਾਰ ਛੋਟੇ ਨਟ। ਆਹ ਨਹੀਂ,
ਆਹ ਹੀ ਆ,
ਇਹ ਨੀਗਾ ਭਾਜੀ, ਇਹ ਨੀਗਾ,
ਉਹ ਹਾਈ ਆ, ਝੰਡ ਹੋ ਗਿਆ ਹੁਣ ਮੂਹਰਿਓਂ।
ਉਹ ਨਹੀਂ, ਇਹ ਨੀਗਾ, ਉਹ ਇਹ ਨਹੀਂ ਆ ਵਿੱਚ ਡਿੱਗਾ ਲੱਗਦਾ ਮੈਨੂੰ।
ਆ ਆ ਆ।
ਆ ਆ ਲਿਆ ਯਾਰ, ਨਟ ਵੀ ਨਹੀਂ ਪਤਾ ਲੱਗਣ ਡਿਆ ਕਿਹੜੇ ਆ। ਝੰਡੇ ਹੋ ਗਿਆ, ਸਾਡੀ ਝੰਡ ਹੋ ਗਈ ਆ।
ਚੱਲ ਹੁਣ ਇਹਨੂੰ ਬਾਅਦ ਚ ਹੁਣ ਪਤਾ ਲੱਗ ਗਿਆ, ਉਹ ਪੁਲੀ ਫਸਾ ਕੇ ਦੇਖ ਪੁਲੀ।
ਕਿਹੜੀ
ਹਾਂ, ਜਿਹੜੀ ਜਿਹਨੇ ਸਾਰਾ ਚੱਕਰ ਪਾਇਆ।
ਇਹਨਾਂ ਨੇ ਸਾਨੂੰ ਪੈ ਪਾਇਆ ਚੁਰਾਸੀ ਦੇ ਗੇਟ 'ਚ,
ਬਸ ਏਦਾਂ ਏਦਾਂ ਠੋਕਣੀ ਸੀ ਤਾਂ ਠੋਕ ਲਈ ਜ਼ਿਆਦਾ, ਨਾ ਗਾਂਹ ਜਾਵੇ ਤਾਂ ਨਾ ਪਿਛਾਂਹ।
ਠੋਕ ਲਈ ਜਿਆਦੀ, ਨਾ ਗਾਂਹ ਨਾ ਪਛਾਂ। ਤੁਹਾਨੂੰ ਠੋਕੀ ਵੀ ਦਿਖਾਉਨੇ ਆ, ਮੈਂ ਸੱਟਾਂ ਵੀ ਬਹੁਤ ਰੂਹ ਨਾਲ ਮਾਰੀਆਂ।
ਹਾਂ ਏਦਾਂ।
ਆਹ ਦੇ ਹੁਣ ਆਇਆ ਨਾ ਐਨ ਮੂੰਹ ਨਾਲ ਮੂੰਹ ਰਲਿਆ ਕਿ ਨਹੀਂ? ਆਹ ਦੇਖੋ, ਇਹ ਭਾਜੀ ਹੁਣੀ ਕਹਿੰਦੇ ਸੀ ਵੀ ਨਾਲ ਲੱਗਣੀ ਚਾਹੀਦੀ ਆ।
ਹਾਂ,
ਮੈਂ ਤੁਸੀਂ ਟੈਨਸ਼ਨ ਨਾ ਕਰੋ।
ਕਿੰਨਾ ਫਰਕ ਰਹਿ ਗਿਆ ਸੀ ਇਹਦੇ?
ਓ ਯਾਰ ਫੇਰ ਇੱਕ ਪੰਗਾ ਪੈ ਗਿਆ, ਆਹ ਢੱਕਣ ਤਾਂ ਲਾਇਆ ਹੀ ਨਹੀਂ।
ਕੀ
ਖੋਲ ਇਹਨੂੰ ਫੇ।
ਖੋਲ ਖੋਲ ਖੋਲ। ਢੱਕਣ ਕਿੱਥੇ ਆ? ਢੱਕਣ ਵੱਡਾ ਢੱਕਣ ਹੈਗਾ
ਆਹ ਦੇ ਹੈਗਾ ਹੈਗਾ ਹੈਗਾ, ਆਹ ਕੋ ਹੈਗਾ। ਜੇ ਹੁਣ ਆਉਂਦਾ ਕਿ ਨਹੀਂ ਮਲਾਈ ਜਾਂਗੇ ਥੱਲੇ ਨੂੰ ਹੈ।
ਕਿੱਥੇ ਆ ਢੱਕਣ? ਕਿੱਥੇ ਢੱਕਣ?
ਢੱਕਣ ਦਿੰਨੇ ਆ ਮੇਰਾ ਵੀਰ, ਇਹ ਢੱਕਣ ਤੁਹਾਨੂੰ ਹੁਣੇ ਦਿੰਨੇ ਆ ਮੇਰਾ ਵੀਰ।
ਕਿੱਥੇ ਆ?
ਢੱਕਣ ਕਿਤੇ ਅਸੀਂ ਗਵਾਹੀ ਤੇ ਨਹੀਂ ਲਿਆ। ਪਹਿਲਾਂ ਝਾੜੂ ਮਾਰ ਲੈਣਾ ਸੀ ਯਾਰ ਥੱਲੇ, ਪਹਿਲਾਂ ਥੱਲੇ ਝਾੜੂ ਮਾਰ ਲੈਣਾ ਸੀ।
ਹੈਂ, ਆਉਂਦੇ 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 ਆਉਂਦੇ।
ਆਹ ਢੱਕਣ ਆ,
ਲਾ ਲਾ ਬਰੀਕ ਨਾਟ ਕਿੱਥੇ ਆ? ਆ ਆਉਂਦੇ ਆ ਦੇ।
ਨਾਟਾ ਵਿੱਚ ਪਏ,
ਕਸ ਕਸ ਛੇਤੀ।
ਢੱਕਣ ਮਾਰਿਆ ਸੈੱਟ ਕਰ ਲਈਏ।
ਢੱਕਣ ਦਾ ਮੂੰਹ ਖਰਾਬ ਹੋ ਗਿਆ ਜੀ। ਅਸੀਂ ਕੰਮ ਕਰਨਾ ਇੱਕੋ ਰਿਸੀ 'ਚ, ਕੰਮ ਹੀ ਕਰਦੇ ਆ ਇੱਕੋ ਰਿਸੀ 'ਚ।
ਅੱਛਾ ਜੀ, ਹੋਰ ਜੀ?
ਹਾਂ, ਹੋਰ ਬਾਕੀ ਤੁਹਾਨੂੰ ਕੰਮ ਕੰਮ ਕਰਨਾ ਸੀ ਇੱਕੋ ਰਿਸੀ 'ਚ।
ਆ ਲੈ ਨਾਟ। ਤੇ ਆ ਜਿਹੜਾ ਇੱਕ ਰੇਸੀ ਵੇਹ ਲਿਆ ਇੰਨਾ ਉਹ
ਇਹ ਬਣਾਉਣ ਵਾਲਿਆਂ ਨੂੰ ਪਤਾ ਹੋਊ,
ਆ ਉਹਨਾਂ ਨੇ ਕਸਰ ਛੱਡੀ ਆ।
ਇਹ ਉਹਨਾਂ ਦਾ ਕੰਮ ਆ।
ਹੂੰ
ਅਸੀਂ ਕੰਮ ਕਰਨਾ ਇੱਕੋ ਰਿਸੀ 'ਚ। ਆ ਸੱਟਾਂ ਦਿਖਾ ਮਾਰੀਆਂ ਕੱਢਦਿਆਂ ਨੇ, ਅਸੀਂ ਤਾਂ ਫੇਰ ਮਸ਼ੀਨ ਦਾ ਮੂੰਹ ਤੋੜ ਲੈਣਾ ਸੀ, ਟੁੱਟੇ ਮੂੰਹ ਕਰਕੇ ਤਾਂ ਨਵੀਂ ਲਿਆਂਦੀ। ਮਾਰ ਮਾਰ ਸੱਟਾਂ।
ਚਲੋ ਕੋਈ ਇਦਾਂ ਹੀ ਹੁੰਦਾ, ਹੌਲੀ ਹੌਲੀ ਸਿੱਖਾਂਗੇ।
ਚੱਲ ਕੋਈ ਨਹੀਂ, ਸਿੱਖਦੇ ਪਏ ਆ, ਸਿੱਖਦੇ ਪੈ ਗਏ ਆ।
ਸਿੱਖ ਸਿੱਖਦੇ ਪਏਗੇ।
ਦੇਖੀ ਸਿੱਧਾ ਹੀ ਆ ਕਦੇ
ਜੇ ਤੈਨੂੰ ਲਾਈਨਿੰਗ ਲਾਉਣ ਘੱਲਤਾ ਫੇਰ।
ਲਾਈਨਿੰਗ ਵੀ ਲਾ ਦਿਆਂਗੇ। ਆਹ ਦੇਖਿਓ ਹੁਣੇ ਤੁਸੀਂ, ਆਹ ਦੇਖਿਓ ਇੱਧਰ, ਠੀਕ ਆ?
ਹਾਂ, ਹੁਣ ਗੱਲ ਬਣੀ।
ਹੈਂ,
ਲਿਆ ਛੋਟਾ ਢੱਕਣ ਫੜਾ।
ਥੋੜਾ ਟਕਾ ਲਿਆ ਪਿੱਛੇ ਵਾਲਾ ਆ ਇਹ ਲੈ ਮੈਂ ਕੱਸਦਾ। ਨਟ ਪੂਰੇ ਹੋ ਜਾਣਗੇ ਅੱਜ।
ਨਾਟ ਦੇਖ ਲੈ ਮੇਰਾ
ਕਿਤੇ ਉਹ ਘੁੱਗੀ ਦੀ ਫਿਲਮ ਵਾਂਗ ਨਾ ਕਰੀ ਨਾ, ਸਕੂਟਰ ਖੋਲ ਖੋਲ ਕੇ ਸਾਰਾ ਬੋਰੀ ਚ ਨਾ ਪਾ ਦਈਏ। ਕਹਿੰਦਾ ਜੀ ਖੋਲਣਾ ਹੀ ਆਉਂਦਾ, ਕੱਸ ਤੁਸੀਂ ਲਿਓ।
ਜਿੱਦਾਂ ਆਪਾਂ ਖੋਲਣੀ ਸ਼ੁਰੂ ਕਰਤੀ ਸੀ, ਮੈਨੂੰ ਲੱਗਦਾ ਸੀਗਾ ਵੱਜ ਜਾਣੇ ਆ।
ਮੈਨੂੰ ਲੱਗਦਾ ਓਹੋ,
ਆ ਕਿਹਨੇ ਕਸਣਾ, ਆ ਕਿਹਨੇ ਕਸਣਾ? ਆ ਭਾਜੀ ਹੁਣੀ, ਭਾਜੀ ਹੁਣੀ ਆ ਕਿਹਨੇ ਕਸਣਾ?
ਇਹ ਤਾਂ ਫੇਰ ਧੁਰਾ ਪੱਠੇ ਜਾਂਦੇ ਗਾਲਾ ਧੱਕਿਆ ਹੋਣਾ, ਧੁਰਾ ਉਹ ਪਿਆ ਹੋਣਾ ਸੀ। ਲਿਆ ਯਾਰ, ਓਹੋ,
ਆ ਭਾਜੀ ਹੁਣੀ, ਭਾਜੀ ਹੁਣੀ ਨਾਟ ਹੀ ਨਹੀਂ ਕੱਸਿਆ।
ਇੰਨਾ ਹੀ ਹੋਣਾ ਨਾ ਇਹ
ਨਹੀਂ ਨਹੀਂ, ਮਾੜਾ ਚਾਬੀ ਨਾ ਕੱਸ ਤਾਂ ਨਾ ਪੂਰਾ ਹੋਣਾ। ਆ ਬਾਸ਼ਲ ਵੀ ਸੀ ਪਹਿਲੋਂ ਵਿੱਚ ਆ ਉਹਦੇ।
ਬਾਸ਼ੋ ਸੀਗੀ ਯਾਰ।
ਹਾਂ, ਹੁਣ ਬਾਸ਼ਲ ਭਰ ਗਏ,
ਹਾਂ, ਤੈਨੂੰ ਦੱਸਿਆ ਨਾ ਇਹਦੇ ਚੋਂ ਕਿਤੇ ਸਮਾਨ ਮੈਂ ਕਹਿੰਦਾ ਬਚ ਨਾ ਜਾਵੇ।
ਬਚਣਾ ਆ।
ਇਹ ਤਾਂ ਚਾਬੀ ਉਹ ਨਹੀਂ ਗੀ, ਚਾਬੀ ਮੇਰਾ ਵੀਰ ਆਹ ਆ, ਆਹ ਆ ਚਾਬੀ ਯਾਰ।
ਉਹ ਲੱਗਣੀ ਕਾਲੀ ਚਾਬੀ। ਹਾਂ,
ਹੁਣ ਤਾਂ ਆਪਣੇ ਆਪ ਗਿਰਦੀ ਆ। ਹਜੇ ਇਹਦੀ ਅਲਾਈਨਮੈਂਟ ਵੀ ਸੈੱਟ ਕਰਨੀ ਆ ਅਸੀਂ।
ਮੈਨੂੰ ਲੱਗਦਾ ਬਲੋਕ ਹੀ ਦੋ ਬਣਾਉਣੇ ਪੈ ਜਾਣੇ ਆ,
ਮੈਨੂੰ ਲੱਗਦਾ
ਦੁਬਾਰਾ ਨਾ ਖੋਲਣੀ ਪੈ ਜਾਵੇ ਮਸ਼ੀਨ।
ਮੈਨੂੰ ਲੱਗਦਾ ਬਲੌਗ ਹੀ ਦੋ ਬਣਨੇ ਆ। ਹੁਣ ਮੈਨੂੰ ਇਹਦੀ ਚੱਲ ਨਹੀਂ ਪਤਾ ਲੱਗਣ ਡਈ ਕਿੱਥੇ ਆ।
ਉਹ ਫਾਜੂ, ਉਹ ਬਾਅਦ ਚੋਂ ਕੰਮ ਆ। ਆਹ ਨਟ ਪਹਿਲਾਂ ਪੂਰਾ ਕੱਸ ਹਾਲਾ।
ਕਿਹੜਾ ਬਈ ਰਹਿੰਦਾ ਕੋਈ, ਰਹਿਣ ਦੇ ਇਹਨੂੰ।
ਆਹੋ, ਆਪਾਂ ਆ ਕਰਕੇ ਨਾ, ਨਹੀਂ ਨਹੀਂ, ਆ ਢੱਕਣ ਬੰਦ ਕਰ ਦਈਏ।
ਹਾਂ, ਤੇਲ ਪਾ ਕੇ ਕਰਨਾ ਬੰਦ।
ਆ ਨਹੀਂ, ਆ ਬਰੀਕ ਨਟ ਕਿੱਥੇ ਆ?
ਬਰੀਕ ਨਟ ਤਾਂ ਦਿੰਦਾ ਤੈਨੂੰ ਮੈਂ। ਆ ਦੇ ਇੱਕ ਕਿੱਥੇ ਆ?
ਇੱਕ ਇਹਦੇ ਵਿੱਚ ਹੋਣਾ, ਦੇਖ।
ਇੱਥੋਂ ਤਾਂ ਕੱਢਿਆ ਮੈਂ, ਇੱਥੋਂ ਤਾਂ ਕੱਢਿਆ ਆ। ਲਾਪੂ ਲੱਪ ਨਟ ਘਟਣ ਨਹੀਂ ਦਿੰਦਾ ਮੈਂ, ਟੈਨਸ਼ਨ ਨਾ ਲੈ, ਨਟ ਨਹੀਂ ਮੈਂ ਘਟਣ ਦਿੰਦਾ।
ਨਾਟ ਘਟਣ ਲੱਗ ਪਏ ਆ। ਹੈਂ?
ਆ ਗਿਆ ਮੇਰੀ ਨਿਗਾਹ 'ਚ।
ਕਿੱਥੇ ਆ?
ਰੋਜ਼ ਲਮਕ ਲੈਂਦੇ ਇਹਨੂੰ ਹਜੇ ਪੰਜ ਮਿੰਟ ਦਿੰਦਾ ਤੈਨੂੰ।
ਹਾਂ
ਆ ਦਿਓ, ਆ ਦੇ ਗਰਾਰੀਆਂ ਵੀ ਤੂੰ ਢਿੱਲੀਆਂ ਕੀਤੀਆਂ। ਆ ਦੇਖ, ਆ ਦੇਖ, ਆ ਦੇਖ।
ਹੈਂ?
ਜਾਂ ਇਹਨਾਂ ਦਾ ਕੀ ਲੈਣ ਦੇਣ ਸੀ ਬਈ? ਕੱਢਣੀ ਤਾਂ ਅਸੀਂ ਪੁਲੀ ਸੀ।
ਚਲੋ ਕੋਈ ਨਹੀਂ।
ਅਸੀਂ ਇਦਾਂ ਵੀ ਕਰ ਲਈਦੀ ਆ, ਜੇ ਕਿਸੇ ਮਿਸਤਰੀ ਨੇ ਸਿੱਖਣਾ ਹੋਵੇ ਤਾਂ ਇਦਾਂ ਵੀ ਚਾਬੀ ਕਰ ਲਿਆ ਕਰੋ।
ਨਹੀਂ, ਬੰਦੇ ਨੇ ਸਿੱਖਣਾ ਕਿ ਮਿਸਤਰੀ ਨੇ? ਮਿਸਤਰੀ ਅੱਗੇ ਸਿੱਖਿਆ ਹੁੰਦਾ।
ਨਹੀਂ ਕਿਸੇ ਵੇਲੇ ਨਹੀਂ ਆਉਂਦਾ ਨਾ ਕਿਸੇ ਨੂੰ,
ਹੂੰ।
ਅਸੀਂ ਉਹਨਾਂ ਨੂੰ ਦੱਸਾਂਗੇ ਮੇਰਾ ਵੀਰ।
ਹੋਰ
ਨਟ ਯਾਰ ਸੀਗਾ ਇੱਕ, ਆਹ ਦੇ, ਆਹ ਦੇ ਪਿਆ। ਤੂੰ ਕਹਿੰਦਾ ਨਟ ਘਟ ਜਾਣਾ, ਘਟਣ ਨਹੀਂ ਮੈਂ ਕਿਹਾ ਦਊਂਗਾ ਮੈਂ। ਉਹ ਪਿਆ ਆ, ਆਹ ਦੇ।
ਪੁਲੀ ਗੇੜਾ ਨਹੀਂ ਤਾਂ
ਪੁਲੀ ਨਹੀਂ ਗੇੜਨੀ। ਇਹ ਕਿਹੜਾ ਖੂਹ ਦੀਆਂ ਟਿੰਡਾਂ ਆ ਜਿਹੜਾ ਪਾਣੀ ਉੱਪਰ ਆ ਜਾਣਾ ਭਰ ਕੇ।
ਉਹ ਥੱਲੇ ਮੈਂ ਕਿਹਾ ਫਸਿਆ ਨਾ ਹੋਵੇ।
ਆਹੀ ਆ।
ਹੋਰ ਹੋਰ ਬਸ ਠੀਕ ਆ, ਕਰ ਦਈਏ ਬੰਦ।
ਕਰ ਦਿਓ। ਬਾਕੀ ਹੁਣ ਪੱਠੇ ਕੁਤਰਨ ਲੱਗੇ, ਤੁਹਾਨੂੰ ਦਿਖਾ ਲਾਂਗੇ। ਥੋੜੀ ਜਿਹੀ
ਸੈਟਿੰਗ ਜੇ ਕਰਨੀ ਪਈ।
ਸੈਟਿੰਗ ਕਰਨੀ ਪਈ ਤਾਂ ਤੁਹਾਨੂੰ ਫੇਰ ਪੱਠੇ ਕੁਤਰ ਕੇ ਗਾਲਾ ਇੱਕ ਲਾ ਕੇ ਫੇਰ ਅਸੀਂ ਦਿਖਾ ਲਾਂਗੇ ਵੀ ਅਸੀਂ ਫਿਟਿੰਗ ਸਹੀ ਕੀਤੀ, ਅਲਾਈਨਮੈਂਟ ਸਹੀ ਹੈ ਇਹਦੀ, ਫੇਰ ਸਾਨੂੰ ਦੱਸਿਓ।
ਹੂੰ ਪਹਿਲੋਂ ਉਮੀਦ ਸੀਗੀ ਹੈ ਓਏ, ਮੈਨੂੰ ਲੱਗ ਮੈਨੂੰ ਲੱਗਦਾ ਸੀਗਾ ਦੁਬਾਰਾ ਜਾਣਾ ਪੈਣਾ।
ਨਾਲੇ ਸਾਡੇ ਬਲੌਗ ਨੂੰ
ਕਿੱਥੇ ਜਾਣਾ ਪੈਣਾ?
ਯਾਰ ਮੈਨੂੰ ਲੱਗਦਾ ਸੀ ਦੁਬਾਰਾ ਜਾਣਾ ਪੈਣਾ ਆਦਮਪੁਰ ਆ।
ਹਾਂ,
ਕਦੇ ਉਹਨੂੰ ਕਹਿੰਦੇ ਨਹੀਂ ਭਾਜੀ ਆ ਚੱਕਰ ਵੀ ਦਿਓ ਤੇ ਨਾਲੇ ਪੁਲੀ ਵੀ ਦਿਓ। ਉਹਨੇ ਕਹਿਣਾ ਭਾਜੀ ਮਸ਼ੀਨ ਹੀ ਲੈ ਜਾਓ ਪੂਰੀ, ਜੇ ਹਿਸਾਬ ਨਾਲ ਸੱਟਾਂ ਮਾਰੀਆਂ ਅਸੀਂ। ਹੁਣ ਕਿਹੜਾ ਰੱਖਣਾ ਉੱਤੇ?
ਚੱਲ ਕੋਈ ਨਹੀਂ, ਹੁਣ ਇਹ ਨਹੀਂ ਰੱਖਣਾ, ਹੁਣ ਇਹਨੂੰ ਅਲਾਈਨਮੈਂਟ ਕਰਕੇ ਬੈਲਟ ਬੁਲਟ ਪਾ ਕੇ ਫੇਰ ਕਰਦੇ ਆ। ਚੱਕ ਬੈਲਟ ਚੱਕ।
ਯਾਰ ਸਾਡਾ ਸਬਸਕ੍ਰਾਈਬ ਕਰ ਦਿਆ ਕਰੋ ਯਾਰ ਚੈਨਲ ਸਬਸਕ੍ਰਾਈਬ ਕਰੋ, ਤੁਹਾਨੂੰ ਨਵੀਂ ਨਵੀਆਂ ਜੁਗਤਾਂ ਦਿਖਾਵਾਂਗੇ ਅਸੀਂ।
ਚੈਨਲ ਠੀਕ ਹੈ, ਨਵੀਂ ਨਵੀਂ ਅਪਡੇਟ।
ਹਾਂ, ਅਪਡੇਟ ਆਉਂਦੀ ਰਹੂਗੀ
ਤੂੰ ਤਾਂ ਹੁਣ ਬਾਹਰ ਚੱਲ ਜਾਣਾ, ਫੇਰ ਕਿੱਦਾਂ ਪਾਉਣੀ ਆ?
ਬਾਹਰੋਂ। ਤੂੰ ਬਣਾ ਕੇ ਮੈਨੂੰ, ਹਾਂ, ਕਿਤੇ ਆਉਣਾ ਨਹੀਂ ਪੈਂਦਾ ਸਾਨੂੰ।
ਕਿਤੇ ਆਉਣਾ ਨਹੀਂ ਪੈਂਦਾ। ਚੱਲ ਕੋਈ ਗੱਲ ਨਹੀਂ।